ਗੁਰਸੰਗਤ ਜੀ, ਗੁਰੂ ਘਰ ਵਿੱਚ ਰਹਿੰਦਿਆਂ ਬਹੁਤ ਲੰਮਾ ਅਰਸਾ ਹੋ ਗਿਆ। 8 ਸਾਲਾਂ ਦੇ ਭੁਜੰਗੀ ਸੀ ਜਦੋਂ ਤੋਂ ਗੁਰੂ ਘਰ ਵਿੱਚ ਪੰਥ ਦੇ ਟੁਕੜਿਆਂ ਤੇ ਪਲਣ ਡਏ। ਮਹਾਂਪੁਰਖ ਬਾਬਾ ਸ਼ੇਰ ਸਿੰਘ ਜੀ ਵਰਗੇ ਗੁਰਮੁਖ ਮਹਾਤਮਾ ਲੋਕ ਉਂਗਲਾਂ ਤੇ ਗਿਣੇ ਜਾਣ ਜੋਗੇ ਕਲਯੁੱਗ ਵਿੱਚ ਵੇਖੇ। ਭਾਵੇਂ ਸਤਿਕਾਰ ਅਸੀਂ ਸਾਰਿਆਂ ਦਾ ਕਰਦੇ ਹਾਂ, ਸਾਰੇ ਦਸਵੇਂ ਪਾਤਸ਼ਾਹ ਦੇ ਘਰਦਾਰ ਦੇ ਕੂਕਰ ਜਾਣ ਕੇ ਸਾਨੂੰ ਵੀ ਬਹੁਤ ਸਤਿਕਾਰ ਪਿਆਰ ਦਿੰਦੇ ਨੇ, ਦਸਵੇਂ ਪਾਤਸ਼ਾਹ ਦੇ ਸੇਵਾਦਾਰ ਜਾਣ ਕੇ, ਪਰ ਇੰਨਾ ਨਿਰਛਲ, ਨਿਸ਼ਕਾਮ, ਨਿਸ਼ਕਪਟ ਤੇ ਦ੍ਰਿੜ ਹਿਰਦਾ ਸਿਖਰ ਦੀ ਗੱਲ ਜੀ ਬਾਬਾ ਸ਼ੇਰ ਸਿੰਘ ਜੀ। ਗੁਰ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਪਵਿੱਤਰ ਪਾਵਨ ਤਪਸਾ ਭੂਮ ਹੇਮਕੁੰਟ ਪਰਬਤ ਹੈ ਜਹਾਂ, ਜਿੱਥੇ ਸੱਤ ਚੋਟੀਆਂ ਨੇ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਉਹ ਸੱਤ ਚੋਟੀਆਂ ਦਿਖਦੀਆਂ ਵੀ ਨਹੀਂ, ਕਿਉਂਕਿ ਧੁੱਪ ਚੜ੍ਹੇਗੀ ਤੇ ਤਾਂ ਦਿਖਣਗੀਆਂ। ਧੁੱਪ ਚੜ੍ਹੇ ਤੇ ਫੇਰ ਵੀ ਦੇਖਣਾ ਬਮੁਸ਼ਕਲ ਕਾਰਜ ਆ। ਅੱਖਾਂ ਦੇ ਉੱਪਰ ਹੱਥ ਰੱਖ ਕੇ ਨਜ਼ਰ ਨੂੰ ਪੂਰਾ ਫੋਕਸ ਕਰਕੇ ਉਹ ਚੋਟੀਆਂ ਵੇਖਣੀਆਂ ਪੈਂਦੀਆਂ। ਉਹਨਾਂ ਸੱਤ ਚੋਟੀਆਂ ਦੇ ਉੱਪਰ ਨਿਸ਼ਾਨ ਸਾਹਿਬ ਪਹਿਲਾਂ ਝੁਲਾਏ ਤੇ ਫਿਰ ਹਰ ਸਾਲ ਉਹਨਾਂ ਸੱਤ ਚੋਟੀਆਂ ਦੇ ਨਿਸ਼ਾਨ ਸਾਹਿਬ ਦੇ ਪਾਵਨ ਚੋਲੇ ਆਪ ਜੀ ਬਦਲ ਕੇ ਅਰਦਾਸਾਂ ਸੋਧ ਕੇ ਵਾਪਸ ਆਇਆ ਕਰਦੇ। ਕਿੰਨੇ ਵੱਡੇ ਹਠੀ ਤਪੀ ਹੋਣਗੇ, ਨਾ ਉੱਥੇ ਬੰਦਾ, ਨਾ ਪਰਿੰਦਾ, ਨਾ ਆਕਸੀਜਨ, ਨਾ ਕੋਈ ਸਵਾਸ। ਤੇ ਨਾਲ ਪੰਜ ਪੰਜ ਸਿੰਘ ਆਪਣੇ ਨਾਲ ਲੈ ਕੇ ਜਾਣੇ। ਹੱਥ ਵਿੱਚ ਟਕੂਆ ਹੁੰਦਾ ਸੀ, ਸ਼ਸਤਰ ਆਪ ਜੀ ਦਾ। ਉਹ ਸ਼ਸਤਰ ਦੇ ਨਾਲ ਪਹਿਲਾਂ ਬਰਫ਼ ਨੂੰ ਤਰਾਸ਼ਣਾ, ਉਹਦੇ ਚਰਨ ਟਿਕਾਉਣ ਜੋਗੀ, ਪੈਰ ਟਿਕਾਉਣ ਜੋਗੀ ਜਗ੍ਹਾ ਬਣਾਉਣੀ ਕਿ ਮਗਰਲੇ ਸਿੰਘ ਨਾਲ ਤੁਰੇ ਆਉਣ। ਕਿੱਟ ਭਰੀ ਹੁੰਦੀ ਸੀ, ਉਹਦੇ ਵਿੱਚ ਹਰ ਤਰ੍ਹਾਂ ਦਾ ਸ਼ਸਤਰ ਅਸਤਰ ਆਪ ਜੀ ਨੇ ਸਜਾਇਆ ਹੁੰਦਾ ਸੀ। ਤੇ ਕਾਕ ਭਸੁੰਡ ਦੀ ਜਗ੍ਹਾ, ਜਿਹਦਾ ਪੁਰਾਣਾਂ ਵਿੱਚ ਵੀ ਜ਼ਿਕਰ ਆਉਂਦਾ, ਕਾਕ ਭਸੁੰਡੀ, ਗੁਰੂ ਘਰ ਵਿੱਚ ਉਹਦਾ ਕਾਕ ਭਸੁੰਡ ਜ਼ਿਕਰ ਆਉਂਦਾ, ਜਨਮ ਸਾਖੀ ਸ੍ਰੀ ਗੁਰੂ ਨਾਨਕ ਪ੍ਰਕਾਸ਼ ਤੇ ਹੋਰ ਪਾਵਨ ਗ੍ਰੰਥਾਂ ਦੇ ਵਿੱਚ। ਉਸ ਜਗ੍ਹਾ ਨੂੰ ਵੀ ਆਪ ਜੀ ਨੇ ਤਲਾਸ਼ਿਆ ਤੇ ਪ੍ਰਸਿੱਧ ਕੀਤਾ, ਮਹਾਰਾਜ ਦੇ ਨਿਸ਼ਾਨ ਉੱਥੇ ਗੱਡੇ। ਫਿਰ ਜਦੋਂ 84 ਦਾ ਵਰਤਾਰਾ ਵਰਤਿਆ, ਆਪ ਜੀ ਫੌਜ ਵਿੱਚ ਸੀਗੇ ਮਹਾਂਪੁਰਖ, ਤੇ ਜਦੋਂ ਪਤਾ ਲੱਗਿਆ ਕਿ ਹਰਿਮੰਦਰ ਸਾਹਿਬ ਜੀ ਤੇ ਅਟੈਕ ਹੋਣਾ, ਮਹਾਰਾਜ ਦੀ ਸੇਵਾ ਦੇ ਵਿੱਚ ਉੱਥੇ ਪਹੁੰਚੇ। ਤੇ ਜਦੋਂ 84 ਦਾ ਵਰਤਾਰਾ ਵਰਤ ਗਿਆ, ਪਾਪ ਹੋ ਗਿਆ, ਬਹੁਤ ਸਾਰੇ ਸਿੰਘ ਉੱਥੋਂ ਸੋ ਸੇਵਾ ਕਰਕੇ ਵੀ ਗੁਰੂ ਘਰ ਦੀ, ਤੇ ਫਿਰ ਨੀਤੀ ਵਿਚਾਰੀ, ਹੁਕਮ ਵੀ ਆ ਮਹਾਰਾਜ ਦਾ ਵੈਸੇ ਨੀਤੀ ਵਿਚਾਰਨ ਦਾ। ਜਦੋਂ ਪੁੱਛਿਆ ਫੌਜ ਵਾਲਿਆਂ ਨੇ ਵੀ ਤੁਸੀਂ ਕੌਣ? ਕਿਹਾ ਜਾਤਰੂ। ਗੁਰੂ ਘਰ ਵਿੱਚ ਸਿੱਖ ਜਾਤਰੂ ਹੀ ਬਣ ਕੇ ਜਾਂਦਾ ਨਾ। ਆਪ ਜੀ ਨੂੰ ਪੁੱਛਿਆ ਕੌਣ? ਕਹਿੰਦੇ ਮੈਂ ਸ਼ੇਰ ਸਿੰਘ। ਇੱਥੇ ਕਿਵੇਂ ਆਏ? ਕਿਹਾ ਮੁਕਾਬਲਾ ਕਰਨ ਆਇਆ ਸੀ। ਸੱਚ ਬੋਲਿਆ ਜੀ? ਕਹਿੰਦੇ ਮਹਾਰਾਜ ਦੀਆਂ ਪਰਕਰਮਾਂ ਹਰਿਮੰਦਰ ਸਾਹਿਬ ਜੀ, ਮੈਂ ਝੂਠ ਨਹੀਂ ਬੋਲਣਾ। ਗੁਰੂ ਰਾਮਦਾਸ ਮਹਾਰਾਜ ਦੇ ਘਰ ਮੈਂ ਝੂਠ ਨਹੀਂ ਬੋਲਣਾ, ਮੈਂ ਨੀਤੀ ਨਹੀਂ ਵਿਚਾਰਨੀ। ਪੁੱਛਿਆ ਫਿਰ ਕਿੰਨੇ ਬੰਦੇ ਮਾਰੇ, ਕਿੰਨੇ ਫੌਜੀ ਮਾਰੇ? ਤੇ ਫੌਜ ਵਾਲਿਆਂ ਨੇ ਦੱਸਿਆ ਵੀ ਜਿੰਨੀਆਂ ਮੇਰੇ ਕੋਲ ਗੋਲੀਆਂ ਸੀ, ਓਨੇ ਫੌਜੀ ਮਾਰੇ।
ਇੱਕ ਵੀ ਗੋਲੀ ਮੇਰੀ ਨਿਸ਼ਾਨੇ ਤੋਂ ਨਹੀਂ ਉਚਕੀ। ਦਸਵੇਂ ਪਾਤਸ਼ਾਹ ਮਹਾਰਾਜ ਨੇ ਵਰ ਦਿੱਤਾ ਸੀ ਆਪਣੇ ਖਾਲਸੇ ਨੂੰ ਕਿ ਤੁਹਾਡਾ ਕੋਈ ਨਿਸ਼ਾਨਾ ਨਹੀਂ ਉਚਕੇਗਾ। ਉਹ ਕਲਾ ਵਰਤੀ, ਜੇਲ੍ਹ ਕੱਟੀ, ਸ਼ਰੇਆਮ ਕੱਟੀ ਜੇਲ੍ਹ। ਤੇ ਜੇਲ੍ਹ ਤੋਂ ਬਾਅਦ ਫਿਰ ਆਪ ਜੀ ਜੋਧਪੁਰ ਦੀ ਜੇਲ੍ਹ ਤੋਂ ਬਾਅਦ ਸਾਰਾ ਜੀਵਨ ਟਕਸਾਲ ਨੂੰ ਸਮਰਪਿਤ ਹੋ ਕੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਠਾਕੁਰ ਸਿੰਘ ਜੀ, ਉਹਨਾਂ ਦੀ ਭੈ ਭਾਵਨੀ ਆਗਿਆ ਵਿੱਚ ਰਹਿ ਕੇ ਆਪ ਜੀ ਨੇ ਬਤੀਤ ਕੀਤਾ। ਹਜ਼ੂਰ ਸਾਹਿਬ ਜਾਂਦੇ, ਲੰਮਾ ਸਮਾਂ ਆਪ ਜੀ ਉੱਥੇ ਭਜਨ ਕਰਦੇ। ਸਿੰਘਾਂ ਨੂੰ ਵਾਪਸ ਤੋਰ ਦਿੰਦੇ ਸਨ ਤੇ ਮਹਾਰਾਜ ਦੀਆਂ ਪਰਕਰਮਾਂ ਦੇ ਵਿੱਚ ਬਹਿ ਕੇ ਭਜਨ ਕਰਦੇ, ਬਾਣੀ ਪੜ੍ਹਦੇ। ਸਾਰੀ ਜ਼ਿੰਦਗੀ ਕਿਸੇ ਤੋਂ ਕਛਹਿਰਾ ਨਹੀਂ ਧੁਆਇਆ। ਆਪਣੀ ਸੇਵਾ ਆਪ ਕੀਤੀ, ਪੂਰਾ ਨਿਤਨੇਮ, ਪੂਰੀ ਦ੍ਰਿੜਤਾ। ਉਹ ਮਹਾਂਪੁਰਖ ਨੇ ਖਾਲਸਾ ਜੀ, ਉਸ ਸਟਾਈਲ ਦੇ ਮਹਾਂਪੁਰਖ, ਜਿਵੇਂ ਆਪਾਂ ਸ਼੍ਰੀ ਮਾਨ ਸਿੰਘ ਸਾਹਿਬ, ਸੰਤ ਬਾਬਾ ਕੁਲਵੰਤ ਸਿੰਘ ਸਾਹਿਬ ਜੀ ਮਹਾਂਪੁਰਖਾਂ ਦਾ ਦਰਸ਼ਨ ਕਰਦੇ ਹਾਂ, ਸੰਤ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਮਹਾਂਪੁਰਖਾਂ ਦੇ, ਹੋਰ ਅਨੇਕਾਂ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਹਾਂ, ਜਿਨ੍ਹਾਂ ਤੇ ਕਦੀ ਝੂਠਾ ਦੋਸ਼ ਵੀ ਨਹੀਂ ਲੱਗਿਆ। ਉਸ ਅਵਸਥਾ ਦੇ ਇਹ ਮਹਾਂਪੁਰਖ ਹੋਏ, ਸਿਖਰ ਦੇ, ਚੋਟੀ ਦੇ ਮਹਾਂਪੁਰਖ ਹੋਏ। ਜਦੋਂ ਇਸ ਤਰ੍ਹਾਂ ਦੇ ਮਹਾਂਪੁਰਖ ਗੁਰੂ ਗਰੀਬ ਨਵਾਜ ਮਹਾਰਾਜ ਦੀ ਗੋਦ ਵਿੱਚ ਜਾਂਦੇ ਨੇ, ਮਹਾਰਾਜ ਤਾਂ ਬਾਂਹ ਪਸਾਰ ਕੇ ਆਪਣੀ ਗੋਦ ਵਿੱਚ ਲੈਂਦੇ ਨੇ, ਪਰ ਇਦਾਂ ਲੱਗਦਾ ਕਿ ਪਤਾ ਨਹੀਂ ਹੁਣ ਧਰਤੀ ਸ਼ਾਇਦ ਡੋਲ ਜਾਏਗੀ, ਡਗਮਗਾ ਜਾਏਗੀ। ਵੀ ਇਹ ਕੋਈ ਚੰਦ ਹੀ ਤਾਂ ਬਚੇ ਸਨ ਭਾਉ ਭਗਤੀ ਬੰਦਗੀ ਵਾਲੇ ਮਹਾਂਪੁਰਖ। ਤੋ ਇਸ ਪ੍ਰਕਾਰ ਜਦੋਂ ਆਪ ਜੀ ਨੇ ਸਰੀਰ ਤਿਆਗਿਆ ਤੇ ਅੰਮ੍ਰਿਤ ਵੇਲੇ ਨਿਤਨੇਮ ਕੀਤਾ, ਜਲ ਪਾਣੀ ਛਕਿਆ ਤੇ ਹੱਸਦਿਆਂ ਹੋਇਆਂ, ਮਤਲਬ ਮੁਸਕਰਾ ਕੇ ਹੱਸਦਿਆਂ ਹੋਇਆਂ, ਮਾੜਾ ਜਿਹਾ ਸਰੀਰ ਕੰਬਿਆ ਤੇ ਫਤਿਹ, ਮਾੜਾ ਜਿਹਾ ਸਰੀਰ ਕੰਬਿਆ, ਵਾਹਿਗੁਰੂ ਵਾਹਿਗੁਰੂ ਜਪਦਿਆਂ ਮੁਸਕਰਾ ਕੇ। ਮਰਨ ਜੀਵਨ ਕਾ ਭਰਮ ਚੁਕਾਵੈ ਹੈ, ਇਹ ਹੈ। ਜੀਵਨ ਵੀ ਪਰਮਾਤਮਾ ਦੀ ਦਾਤ ਤੇ ਮੌਤ ਵੀ ਪਰਮਾਤਮਾ ਦੀ ਦਾਤ। ਔਰ ਮੇਰਾ ਮਨ ਆਨੰਦ ਹੈ, ਮੌਤ ਤੋਂ ਵੱਡਾ ਆਨੰਦ ਕੀ ਹੋ ਸਕਦਾ ਭਲਾ? ਜੇ ਜ਼ਿੰਦਗੀ ਜਿਉਣੀ ਆ ਜਾਵੇ ਤੇ ਮੌਤ, ਜੀਵਨ ਤੋਂ ਬਾਅਦ ਮਰਨਾ ਸਹਿਲਾ ਹੈ, ਸਫਲ ਆ। ਇਹੋ ਜਿਹੀ ਮੌਤ, ਇਹੋ ਜਿਹਾ ਜੀਵਨ ਕਿਸੇ ਵਿਰਲੇ ਟਾਵੇਂ ਨੂੰ ਮਿਲਦਾ, ਜਿਹਦੇ
ਮਰਨ ਜੀਵਨ ਕਾ ਭਰਮ ਚੁਕਾਵੈ
ਹੈ, ਇਹ ਹੈ। ਜੀਵਨ ਵੀ
ਪਰਮਾਤਮਾ ਦੀ।